ਕਰ ਦਿਓ ਮਹਾਰਾਜ। ਵਾਹਿਗੁਰੂ ਦਾ ਬੋਲੇ ਸੋ ਨਿਹਾਲ।
ਜੀ, ਦਫ਼ਤਰ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਜੀ, ਉਸ ਬਾਰੇ।
ਅੱਜ ਡੇਰਾ ਬਾਬਾ ਨਾਨਕ ਵਿਖੇ ਜੋ ਲੋਕ ਸਭਾ ਇਲੈਕਸ਼ਨ ਚੱਲ ਰਹੀ ਆ, ਉਹਦੇ ਸਬੰਧ 'ਚ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਆ, ਉਹ ਡੇਰਾ ਬਾਬਾ ਨਾਨਕ ਵਿਖੇ ਖੋਲ੍ਹਿਆ। ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਡੇ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਇਲੈਕਸ਼ਨ ਮੁਹਿੰਮ ਨੂੰ ਹੋਰ ਤੇਜ਼ ਕਰਨ ਵਾਸਤੇ ਜਿਹੜਾ ਇਹ ਅੱਜ ਸਾਡੇ ਬਹੁਤ ਸੀਨੀਅਰ ਟਕਸਾਲੀ ਆਗੂ ਜਿਹੜੇ ਆ, ਸਰਦਾਰ ਅਮਰੀਕ ਸਿੰਘ ਜੀ ਖਲੀਲਪੁਰ ਸਾਹਿਬ ਦੇ ਸ਼ੁਭ ਹੱਥਾਂ ਨਾਲ ਜਿਹੜਾ ਇਹ ਅੱਜ ਦਫ਼ਤਰ ਦਾ ਉਦਘਾਟਨ ਕੀਤਾ। ਇੱਥੇ ਸਾਡੇ ਸਰਕਲ ਦੇ ਜਥੇਦਾਰ, ਸਾਡੇ ਸੀਨੀਅਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਹੁਤ ਜੁਝਾਰੂ ਵਰਕਰ ਸਾਹਿਬਾਨ ਨੇ, ਉਹ ਸਾਰੇ ਇੱਥੇ ਇਕੱਠੇ ਹੋਏ ਆ। ਦਾਸ ਵੀ ਬਤੌਰ ਜ਼ਿਲ੍ਹਾ ਪ੍ਰਧਾਨ ਇੱਥੇ ਹਾਜ਼ਰ ਆ। ਸੋ ਮੈਂ ਸਮਝਦਾ ਕਿ ਅੱਜ ਇਸ ਦਫ਼ਤਰ ਖੁੱਲ੍ਹਣ ਦੇ ਨਾਲ ਜਿਹੜਾ ਆ ਇਲੈਕਸ਼ਨ ਮੁਹਿੰਮ ਤੇਜ਼ ਹੋਏਗੀ ਔਰ ਸਾਡੇ ਜਿਹੜੇ ਵਰਕਰ ਸਾਹਿਬਾਨ ਆ, ਉਹਨਾਂ ਨੂੰ ਸਾਰੇ ਜਿਹੜਾ ਮਟੀਰੀਅਲ ਆ, ਉਹ ਇਲੈਕਸ਼ਨ ਦਾ ਇੱਥੋਂ ਜਿਹੜਾ ਉਹ ਉਹਨਾਂ ਨੂੰ ਦਿੱਤਾ ਜਾਏਗਾ।